ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪਿੱਛੇ ਵੀਡੀਓ ਦੋ ਤਿੰਨ ਤਿੰਨ ਚਾਰ ਵੀਡੀਓ ਬਣਾਈਆਂ ਸੀਗੀਆਂ ਤੇ ਦੇਖੀਆਂ ਸਾਰਿਆਂ ਨੇ YouTube ਤੇ ਜਾਂ ਹੋਰ ਵੀ ਪੰਜਾਬ ਕਾਫੀ ਜਗ੍ਹਾ ਲੋਕਾਂ ਨੇ ਬਹੁਤ ਜ਼ਿਆਦਾ ਦੇਖੀ। ਤੇ ਮੈਨੂੰ ਦੋ ਕਮੈਂਟ ਆਏ ਜੀ। ਇੱਕ ਕਮੈਂਟ ਤੇ ਪੰਜਾਬ ਵੱਲੋਂ ਲੱਗ ਰਿਹਾ ਭਾਈ ਸਾਹਿਬ ਦਾ, ਹਰਮੀਤ ਸਿੰਘ ਕਰਕੇ ਐਵੇਂ ਨਾਮ ਹੈ। ਤੇ ਜਿਹੜਾ ਦੂਜਾ ਹੈ ਉਹ ਲਹਿੰਦਾ ਪੰਜਾਬ ਜਿਹੜਾ ਹੈਗਾ ਉੱਥੋਂ ਦੀ ਹੈ। ਤੇ ਉਹ ਤੋਂ ਉਹਨਾਂ ਦੀ ਮੈਂ ਆਈਡੀ ਕਰਕੇ ਚੈੱਕ ਚੈੱਕ ਕੀਤੀ ਨਾ, ਆਈਡੀ ਖੋਲ ਕੇ ਦੇਖੀ ਤਾਂ ਪਤਾ ਚੱਲਿਆ ਮੈਨੂੰ। ਹੁਣ ਦੋਨਾਂ ਦੀ ਦੋਨਾਂ ਦਾ ਕਮੈਂਟ ਕਮੈਂਟ ਤੁਸੀਂ ਸੁਣ ਦੇਖਿਓ, ਸੁਣ ਪੜ੍ਹਿਓ, ਮੈਂ ਤੁਹਾਨੂੰ ਦੱਸਦਾ ਦੋਨਾਂ ਦਾ। ਜਿਹੜਾ ਕਿ ਆਪਣੇ ਪੰਜਾਬ ਵਾਲੇ ਹੈ ਨਾ, ਆਪਣਾ ਪੰਜਾਬ ਜਿਹੜਾ ਇੱਥੇ ਹੈ ਇੰਡੀਆ 'ਚ, ਜਿਹੜੇ ਇਹਨਾਂ ਨੇ ਕਮੈਂਟ ਲਿਖਿਆ ਤੇ ਇਹਨਾਂ ਨੇ ਲਿਖਿਆ ਕਿ ਰਹਿਣ ਦੇ ਭਰਾਵਾ, ਇੰਨੀ ਉਮਰ 'ਚ ਵੀ ਕੋਈ ਕਬੱਡੀ ਖੇਡ ਸਕਦਾ ਵਾ ਯਾਰ, ਚੱਲ ਛੱਡ ਪਰੇ ਯਾਰ ਤੂੰ ਵੀ, ਮੈਨੂੰ ਤਰ੍ਹਾਂ ਆਖਿਆ। ਤੇ ਜਿਹੜੇ ਲਹਿੰਦੇ ਪੰਜਾਬ ਵਾਲੇ ਆ ਉਹਨਾਂ ਨੇ ਮੈਨੂੰ ਆਖਿਆ ਵੀ ਤੇਰੇ ਸ਼ਾਬਾਸ਼ ਏ, ਪਹਿਲੀ ਗੱਲ ਪੁੱਤਰਾ ਤੇਰੇ ਸ਼ਾਬਾਸ਼ ਏ, ਠੀਕ ਹੈ। ਹੋਰ ਕਹਿੰਦੇ ਕਿ ਸਾਡੇ ਇੱਥੇ ਪੰਤਾਲੀ ਪੰਜਾਹ ਨੂੰ ਤੇ ਅਸੀਂ ਮੁੰਡਾ ਖੁੰਡਾ ਮੰਨਦੇ ਆ, ਜਿਸ ਤਰ੍ਹਾਂ ਤੁਹਾਡੇ ਪੰਜਾਬ 'ਚ ਸਾਡੇ ਪੰਜਾਬ 'ਚ ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ, ਕਿਉਂਕਿ ਦੇਖੋ ਸੰਤਾਲੀ ਤੋਂ ਸੰਤਾਲੀ ਜਦੋਂ ਹੋਇਆ ਹੈ, ਅੱਡ ਅੱਡ ਹੋਇਆ ਹੈ, ਉਦੋਂ ਦੋਵੇਂ ਲਗਭਗ ਰਹਿਣ ਸਹਿਣ ਖਾਣ ਪੀਣ ਸੇਮ ਸੀ, ਇੱਕਦਮ ਸੇਮ। ਉਹਨਾਂ ਦਾ ਅੱਜ ਵੀ ਉਤਨਾ ਦਾ ਹੀ ਹੈ, ਉਹਨਾਂ ਦਾ ਹਿਸਾਬ ਕਿਤਾਬ ਅੱਜ ਵੀ ਪੁਰਾਣਾ ਹੀ ਪੁਰਾਣਾ ਹੀ ਹੈ। ਤੇ ਦੇਸੀ ਖੁਰਾਕਾਂ ਉਹਨਾਂ ਦੀਆਂ, ਸਾਫ ਸੁਥਰੀਆਂ ਖੁਰਾਕਾਂ ਉਹਨਾਂ ਦੀਆਂ, ਦੇਸੀ ਸਰੀਰ ਉਹਨਾਂ ਦੇ। ਤੇ ਮਹਾਰਾਜ ਤੁਸੀਂ ਤੇ ਆਪਣੇ ਮੂੰਹੋਂ ਹੀ ਮੰਨ ਚੁੱਕੇ ਹੋ, ਤੁਸੀਂ ਆਪਣੇ ਅੰਦਰ ਨਾ ਇੱਕ ਸੋਚ ਬਿਠਾ ਲਈ ਹੈ ਕਿ ਬਸ ਹੁਣ ਪੈਂਤੀ ਤੇ ਚਾਲੀ ਦੇ ਖਤਮ ਗੱਲ ਬਸ। ਉਹ ਮਹਾਰਾਜ ਤੁਸੀਂ ਬਣਾਓ ਨਾ ਆਪਣੀ ਯਾਰ, ਮੈਂ ਤੁਹਾਡੇ ਮਗਰ ਲੱਗ ਕੇ ਮੈਂ ਥੋੜਾ ਬਣਾ ਲੈਣੀ ਹੈ। ਮੈਂ ਆਪਣੇ ਡੈਡੀ ਨੂੰ ਪੁੱਛਿਆ ਸੀ ਜਦੋਂ ਮੈਂ ਕਾਲਜ ਸੀ ਨਾ, ਮੈਨੂੰ ਪਤਾ ਸੀਗਾ ਕਿ ਯਾਰ ਰੈਗੂਲਰ ਤੇ ਆ ਕੇ ਪੰਜਾਬ ਖੇਡ ਨਹੀਂ ਸਕਦੇ, ਕਿਉਂਕਿ ਇੱਥੇ ਵੀ ਬਈ ਸਾਡਾ ਡੈਡੀ ਸਟਰਗਲ ਕਰਨ ਡਿਆ ਵਿਚਾਰਾ, ਟਰੱਕ ਚਲਾਉਂਦਾ ਸੀ ਮੇਰਾ ਡੈਡੀ, ਪਲੇਅਰ ਬਹੁਤ ਤਗੜਾ ਸੀ ਕਬੱਡੀ ਦਾ, ਤੇ ਫੀਸ ਵੀ ਭਰਨੀ, ਇਹ ਭਰਨੀ। ਤੇ ਮੈਂ ਉਹਨਾਂ ਨੂੰ ਨਾ, ਮੈਨੂੰ ਉਹੀ ਗੱਲ ਯਾਦ ਸੀ, ਮੈਂ ਉਹਨਾਂ ਨੂੰ ਪੁੱਛ ਬੈਠਾ ਸੀ, ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਮੈਂ ਕਿਹਾ ਡੈਡੀ ਕਬੱਡੀ ਕਦੋਂ ਤੱਕ ਖੇਡ ਸਕਦੇ ਆ? ਕਹਿੰਦਾ ਜਦੋਂ ਮਰਜ਼ੀ ਖੇਡੋ, ਜਾਨ ਹੋਣੀ ਚਾਹੀਦੀ ਅੰਦਰ, ਜਦੋਂ ਤੁਹਾਡੇ ਜਾਨ ਹੋ ਕਹਿੰਦਾ ਉਦੋਂ ਖੇਡ ਲਓ, ਖੁੱਲਾ ਸੱਦਾ ਹੁੰਦਾ ਵਾ। ਉਹ ਗੱਲ ਮੇਰੇ ਦਿਮਾਗ 'ਚ ਬਹਿ ਗਈ। ਇਸ ਕਰਕੇ ਮੈਂ ਸਾਇਲੈਂਟ ਆਪਣੀ ਤਿਆਰੀ ਕਰਦਾ ਰਿਹਾ ਕਿ ਜਦੋਂ ਮੈਨੂੰ ਮੌਕਾ ਮਿਲੂਗਾ, ਪੜ੍ਹਾਈ ਖਤਮ ਕਰਕੇ ਕਦੀ ਕੋਈ ਜੌਬ ਲੱਗ ਜੂਗੀ, ਚਲੋ ਘਰ ਦਾ ਖਰਚਾ, ਬੱਚਿਆਂ ਦੀ ਫੀਸ, ਸਭ ਕੁਝ ਚੱਲ ਜੂਗਾ। ਤੇ ਫਿਰ ਮੈਂ ਥੋੜੇ ਪੈਸੇ ਮੇਰੇ ਲਈ ਮੇਰੇ ਲਈ ਬਚਣਗੇ ਤੇ ਮੈਂ ਫਿਰ ਆਪਣੀ ਫਾਰਮੂਲਾ ਦਾ, ਸਾਡਾ ਡੈਡੀ ਸਾਨੂੰ ਸਾਨੂੰ ਮੈਨੂੰ ਸਿਖਾਈ ਗਿਆ ਸੀ ਸਰੀਰ ਬਣਾਉਣ ਦਾ, ਔਰ ਮੈਂ ਆਪਣੇ ਡੈਡੀ ਦਾ ਸੇਮ ਫਾਰਮੂਲਾ ਅਪਣਾਇਆ ਤੇ ਮੈਂ ਆਪਣਾ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਮੈਂ ਆਪਣੇ ਸਰੀਰ ਇੱਕ ਨੰਬਰ ਦਾ ਕਰ ਲਿਆ। ਤੇ ਤੇ।